ਰੋਜ਼ ਪੀਓ ਇਹ ਜੂਸ, ਦਿਲ ਤੋਂ ਲੈ ਕੇ ਕਈ ਬਿਮਾਰੀਆਂ ਹੋ ਜਾਣਗੀਆਂ ਦੂਰ। ਧਿਆਨ ਨਾਲ ਸੁਣਿਓ ਆ ਪੂਰੀ ਅਪਡੇਟ। ਦੇਸ਼ ਦੇ ਵਿੱਚ ਹਰ ਸਾਲ ਹਾਰਟ ਅਟੈਕ ਦੇ ਮਰੀਜ਼ ਵੱਡੀ ਗਿਣਤੀ ਦੇ ਵਿੱਚ ਨਜ਼ਰ ਆਉਂਦੇ ਨੇ, ਉਹਨਾਂ ਦੀ ਗਿਣਤੀ ਲਗਾਤਾਰ ਵੱਧਦੀ ਜਾਂਦੀ ਹੈ। ਪਰ ਇੱਕ ਅਜਿਹਾ ਜੂਸ ਮੈਂ ਤੁਹਾਨੂੰ ਦੱਸਣ ਲਈ ਜਾ ਰਹੀ ਹਾਂ, ਉਹ ਜੂਸ ਤੁਸੀਂ ਜੇਕਰ ਹਰ ਰੋਜ਼ ਪੀਂਦੇ ਹੋ ਤਾਂ ਤੁਹਾਡੀ ਦਿਲ ਦੀ ਬਿਮਾਰੀ ਤੋਂ ਲੈ ਕੇ ਹੋਰ ਕਈ ਬਿਮਾਰੀਆਂ ਤੋਂ ਤੁਸੀਂ ਬਚ ਸਕਦੇ ਹੋ, ਉਹ ਬਿਮਾਰੀਆਂ ਤੁਹਾਡੀਆਂ ਦੂਰ ਵੀ ਹੋ ਸਕਦੀਆਂ ਨੇ। ਤਾਂ ਧਿਆਨ ਨਾਲ ਇਸ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹ ਸਿਹਤ ਨਾਲ ਜੁੜੀ ਹੋਈ ਹੈ। ਜੇਕਰ ਆਹ ਜੂਸ ਤੁਸੀਂ ਘਰ ਦੇ ਵਿੱਚ ਬਣਾ ਕੇ ਪੀਂਦੇ ਹੋ ਤਾਂ ਤੁਹਾਡੇ ਲਈ ਬੇਹੱਦ ਹੀ ਬਿਹਤਰ ਹੋਵੇਗਾ। ਦਰਅਸਲ ਦੱਸ ਦਈਏ ਕਿ ਦੇਸ਼ ਦੇ ਵਿੱਚ ਹਰ ਸਾਲ ਲੱਖਾਂ ਲੋਕ ਹਾਰਟ ਅਟੈਕ ਅਤੇ ਦਿਲ ਦੀਆਂ ਬਿਮਾਰੀਆਂ ਦੀ ਚਪੇਟ ਦੇ ਵਿੱਚ ਆਉਂਦੇ ਨੇ। ਹਾਰਟ ਅਟੈਕ ਅਤੇ ਕਾਰਡੀਅਕ ਜੋ ਕਿ ਅਰੈਸਟ ਉਹਨਾਂ ਗੱਲਾਂ ਦੇ ਵਿੱਚ ਨੇ ਜੋ ਲੋਕਾਂ ਦੀ ਜੀਵਨ ਸ਼ੈਲੀ ਦੇ ਨਾਲ ਸੰਬੰਧਿਤ ਹੁੰਦੀਆਂ ਨੇ। ਜੇ ਕਿਸੇ ਦੀ ਜੀਵਨ ਸ਼ੈਲੀ ਠੀਕ ਨਹੀਂ ਹੁੰਦੀ ਤਾਂ ਉਹਨਾਂ ਨੂੰ ਅਜਿਹੀਆਂ ਬਿਮਾਰੀਆਂ ਹੋਣ ਦਾ ਖਤਰਾ ਵੱਧ ਜਾਂਦਾ ਹੈ। ਇੱਕ ਰਿਪੋਰਟ ਦੇ ਵਿੱਚ ਪਾਇਆ ਗਿਆ ਹੈਗਾ ਕਿ ਅਨਾਰ ਦਾ ਰਸ ਦਿਲ ਦੀ ਸੁਰੱਖਿਆ ਦੇ ਲਈ ਕਿਸੇ ਕੁਦਰਤੀ ਦਵਾ ਜਾਂ ਫਿਰ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਜੇ ਰੋਜ਼ਾਨਾ ਸਿਰਫ ਇੱਕ ਗਲਾਸ ਅਨਾਰ ਦਾ ਜੂਸ ਪੀਤਾ ਜਾਵੇ ਤਾਂ ਇਹ ਹਾਰਟ ਹੈਲਥ ਦੇ ਲਈ ਵਰਦਾਨ ਸਾਬਤ ਹੋ ਸਕਦਾ ਹੈ। ਤਾਂ ਅਧਿਐਨ ਹੋਰ ਇਸ ਦੇ ਬਾਰੇ ਕੀ ਕੁਝ ਕਹਿੰਦਾ ਹੈ, ਆਓ ਜਾਣਦੇ ਹਾਂ ਵਿਸਥਾਰ ਦੇ ਵਿੱਚ। ਸਭ ਤੋਂ ਪਹਿਲਾਂ ਹੈ ਕਲੀਨਿਕ ਪਬਲੀਕੇਸ਼ਨ ਦੇ ਵਿੱਚ ਛਪੀਆਂ ਇੱਕ ਰਿਪੋਰਟ ਦੇ ਮੁਤਾਬਿਕ ਜੇ ਕੋਈ ਵਿਅਕਤੀ ਹਰ ਦਿਨ ਪੂਰੇ ਇੱਕ ਸਾਲ ਦੇ ਲਈ ਅਨਾਰ ਦਾ ਰਸ ਪੀਂਦਾ ਹੈ ਤਾਂ ਤੁਹਾਨੂੰ ਆਰਟਰੀਜ਼ ਦੇ ਵਿੱਚ ਬਲੌਕੇਜ ਦੀ ਸਮੱਸਿਆ ਨਹੀਂ ਹੁੰਦੀ ਹੈ। ਜੇ ਕਿਸੇ ਦੀ ਆਰਟਰੀ ਦੇ ਵਿੱਚ ਜੋ ਕਿ ਪਲਾਕ ਜੰਮਿਆ ਹੋਇਆ ਹੈ ਤਾਂ ਇਹ ਵੀ ਲਗਭਗ 30% ਤੱਕ ਘਟ ਸਕਦਾ ਹੈ। ਅਨਾਰ ਦਾ ਰਸ ਸਮੱਸਿਆ ਨੂੰ ਕਿਵੇਂ ਦੂਰ ਕਰਦਾ ਹੈ? ਅਸਲ ਦੇ ਵਿੱਚ ਅਨਾਰ ਦੇ ਰਸ ਦੇ ਵਿੱਚ ਉੱਚ ਗੁਣਵੱਤਾ ਵਾਲੇ ਐਂਟੀਆਕਸੀਡੈਂਟ ਹੁੰਦੇ ਨੇ, ਨਾਲ ਹੀ ਪਿਊਨਿਕੈਲਜਿਨਸ ਅਤੇ ਦੱਸ ਦਈਏ ਕਿ ਪੋਲੀਫੇਨੋਲਸ ਵੀ ਹੁੰਦੇ ਨੇ ਜੋ ਸਰੀਰ ਦੇ ਵਿੱਚ ਖੂਨ ਦੀ ਸਰਕੂਲੇਸ਼ਨ ਨੂੰ ਸਹੀ ਬਣਾਏ ਰੱਖਦੇ ਨੇ। ਅਨਾਰ ਦਾ ਰਸ ਦੱਸ ਦਈਏ ਕਿ ਆਕਸੀਡੇਟਿਵ ਸਟ੍ਰੈਸ ਨੂੰ ਘਟਾਉਂਦਾ ਹੈ ਤੇ ਉੱਚ ਰਕਤ ਚਾਪ ਦੀ ਸਮੱਸਿਆ ਦੇ ਵਿੱਚ ਵੀ ਅਨਾਰ ਦਾ ਰਸ ਪੀਣਾ ਲਾਭਦਾਇਕ ਹੁੰਦਾ ਹੈ। ਅਨਾਰ ਦਾ ਰਸ ਪੀਣ ਦੇ ਨਾਲ ਸਰੀਰ ਦੇ ਵਿੱਚ ਸੋਜ ਤੇ ਇਨਫਲੇਮੇਸ਼ਨ ਦੀ ਵੀ ਘਟਦਾ ਹੈ, ਜੋ ਨਸਾਂ ਅਤੇ ਧਮਨੀਆਂ ਦੇ ਵਿੱਚ ਸੋਜ ਅਤੇ ਬਲੌਕੇਜ ਨੂੰ ਘਟਾਉਂਦਾ ਹੈ। ਅਨਾਰ ਦੇ ਰਸ ਦੇ ਵਿੱਚ ਮੌਜੂਦ ਐਂਟੀਆਕਸੀਡੈਂਟ ਸਾਡੇ ਸਰੀਰ ਦੇ ਵਿੱਚ ਖਰਾਬ ਕੋਲੇਸਟ੍ਰੋਲ ਨੂੰ ਵੀ ਘਟਾਉਂਦਾ ਹੈ। ਅਨਾਰ ਦਾ ਰਸ ਅਧਿਐਨ ਦੇ ਵਿੱਚ ਮੁਤਾਬਕ ਦੱਸਦੇ ਕਿ ਦਵਾਈਆਂ ਦੇ ਨਾਲ ਲਿਆ ਜਾਵੇ ਤਾਂ ਕਾਫੀ ਹੱਦ ਤੱਕ ਲਾਭਦਾਇਕ ਸਾਬਤ ਹੁੰਦਾ ਹੈ। ਧਮਨੀਆਂ ਦੇ ਵਿੱਚ ਹੋਣ ਵਾਲੇ ਬਲੌਕੇਜ ਨੂੰ ਘਟਾਉਣ ਦੇ ਲਈ ਰੋਜ਼ਾਨਾ ਅਨਾਰ ਦਾ ਰਸ ਪੀਣਾ ਚਾਹੀਦਾ ਹੈ। ਹੁਣ ਗੱਲ ਆਉਂਦੀ ਹੈ ਵੀ ਦਿਲ ਦੇ ਲਈ ਇਹ ਕਿਵੇਂ ਲਾਭਦਾਇਕ ਹੁੰਦਾ ਹੈ, ਤਾਂ ਅਨਾਰ ਦਾ ਰਸ ਅਧਿਐਨ ਦੇ ਮੁਤਾਬਕ ਦਵਾਈਆਂ ਦੇ ਨਾਲ ਜੇਕਰ ਲਿਆ ਜਾਵੇ ਤਾਂ ਇਹ ਕਾਫੀ ਹੱਦ ਤੱਕ ਲਾਭਦਾਇਕ ਸਾਬਤ ਹੋ ਸਕਦਾ ਹੈ। ਧਮਨੀਆਂ ਦੇ ਵਿੱਚ ਹੋਣ ਵਾਲੇ ਬਲੌਕੇਜ ਨੂੰ ਘਟਾਉਣ ਦੇ ਲਈ ਰੋਜ਼ਾਨਾ ਅਨਾਰ ਦਾ ਰਸ ਪੀਣਾ ਚਾਹੀਦਾ ਹੈ। ਉੱਚ ਬਲੱਡ ਪ੍ਰੈਸ਼ਰ ਵਾਲੇ ਮਰੀਜ਼ਾਂ ਦਾ ਪ੍ਰੈਸ਼ਰ ਕੰਟਰੋਲ ਕਰਨ ਦੇ ਵਿੱਚ ਵੀ ਇਹ ਰਸ ਕਾਫੀ ਫਾਇਦੇਮੰਦ ਸਾਬਤ ਹੁੰਦਾ ਹੈ। ਅਨਾਰ ਦੇ ਰਸ ਦੇ ਵਿੱਚ ਵਿਟਾਮਿਨ ਸੀ ਅਤੇ ਐਂਟੀਆਕਸੀਡੈਂਟ ਹੁੰਦੇ ਨੇ ਜੋ ਕਿ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਦੇ ਨੇ।
ਅਨਾਰ ਦਾ ਰਸ ਪੀਣ ਦੇ ਨਾਲ ਖੂਨ ਦੀ ਘਾਟ ਪੂਰੀ ਹੁੰਦੀ ਹੈ। ਅਨਾਰ ਦਾ ਰਸ ਸਾਡੀਆਂ ਹੱਡੀਆਂ ਅਤੇ ਜੋੜਾਂ ਦੇ ਲਈ ਵੀ ਚੰਗਾ ਹੁੰਦਾ ਹੈ। ਅਨਾਰ ਦਾ ਰਸ ਪੀਣ ਦੇ ਨਾਲ ਚਮੜੀ ਦੀ ਗੁਣਵੱਤਾ ਦੇ ਵਿੱਚ ਵੀ ਸੁਧਾਰ ਆਉਂਦਾ ਹੈ। ਜੇ ਕੋਈ ਵਿਅਕਤੀ ਕਿਸੇ ਬਿਮਾਰੀ ਦੀ ਦਵਾਈ ਵੀ ਲੈ ਰਿਹਾ ਹੈ ਜਾਂ ਫਿਰ ਇਲਾਜ ਕਰਵਾ ਰਿਹਾ ਹੈ, ਤਾਂ ਘੱਟ ਬਲੱਡ ਪ੍ਰੈਸ਼ਰ ਵਾਲੇ ਮਰੀਜ਼ਾਂ ਨੂੰ ਇਹ ਪੀਣ ਤੋਂ ਬਚਣਾ ਚਾਹੀਦਾ ਹੈ। ਕਿਡਨੀ ਜਾਂ ਫਿਰ ਲੀਵਰ ਦੀ ਬਿਮਾਰੀ ਵਾਲੇ ਮਰੀਜ਼ ਵੀ ਇਸ ਰਸ ਨੂੰ ਪੀਣ ਤੋਂ ਬਚਣ। ਤਾਂ ਇਹ ਗੱਲਾਂ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਨੇ। ਤੇ ਇੱਕ ਵਾਰ ਜੇਕਰ ਤੁਸੀਂ ਕਿਸੇ ਹੋਰ ਬਿਮਾਰੀ ਤੋਂ ਪੀੜਿਤ ਹੋ, ਜੇਕਰ ਤੁਸੀਂ ਕੋਈ ਹੋਰ ਦਵਾਈ ਵੀ ਲੈ ਰਹੇ ਹੋ, ਤਾਂ ਆਪਣੇ ਡਾਕਟਰ ਨੂੰ ਇੱਕ ਵਾਰ ਜ਼ਰੂਰ ਪੁੱਛ ਲਿਓ ਕਿ ਤੁਸੀਂ ਅਨਾਰ ਦਾ ਰਸ ਪੀ ਸਕਦੇ ਹੋ। ਨਹੀਂ ਤਾਂ ਜੇਕਰ ਤੁਸੀਂ ਕੋਈ ਵੀ ਨਾਰਮਲ ਹੋ, ਬਿਲਕੁਲ ਵੀ ਜੇਕਰ ਤੁਹਾਨੂੰ ਬਿਮਾਰੀਆਂ ਨਹੀਂ ਵੀ ਹੈ, ਜੇ ਤੁਸੀਂ ਦਵਾਈ ਵੀ ਨਹੀਂ ਲੈ ਰਹੇ, ਤਾਂ ਤੁਸੀਂ ਅਨਾਰ ਦਾ ਰਸ ਪੀ ਸਕਦੇ ਹੋ। ਪਰ ਇੱਕ ਵਾਰ ਜੇ ਤੁਸੀਂ ਕਿਸੇ ਹੋਰ ਬਿਮਾਰੀ ਦੇ ਨਾਲ ਪੀੜਿਤ ਹੋ, ਤਾਂ ਇੱਕ ਵਾਰ ਡਾਕਟਰ ਦੇ ਨਾਲ ਸਲਾਹ ਜ਼ਰੂਰ ਕਰ ਲਿਓ।